ਗੁਰੂ ਪਿਆਰੀ ਸਾਧ ਸੰਗਤ ਜੀ ਆਜੋ ਇਸ ਸਿੱਖ ਫੈਮਲੀ ਦੀ ਬਾਹ ਫੜੀ ਏ ਇਹ ਧੀ ਤੇ ਇਹ ਬਾਪੂ ਦੋਨੇ ਪਰਿਵਾਰ ਦੇ ਮੈਂਬਰ ਰਹਿੰਦੇ ਆ ਤੀਜਾ ਕੋਈ ਨਹੀਂ ਬਾਪੂ ਤੇ ਪੁੱਤ ਦੀ ਮੌਤ ਹੋ ਚੁੱਕੀ ਆ ਤੇ ਘਰ ਵਾਲੀ ਦੀ ਵੀ ਮੌਤ ਹੋ ਚੁੱਕੀ ਆ ਇਹ ਧੀ ਬਹੁਤ ਜ਼ਿਆਦਾ ਬਿਮਾਰ ਆ ਚੁੱਕ ਕੇ ਅੱਗੇ ਪਿੱਛੇ ਕਰਦੇ ਆ ਤੇ ਬਾਪੂ ਜੀ ਡੈਪਰ ਨਾਲ ਧੀ ਦੇ ਆਪ ਪੋਟੀ ਸਾਫ ਕਰਦਾ ਆ ਆਪ ਕੱਪੜੇ ਬਦਲਦਾ ਦੋਸਤੋ ਵੀਡੀਓ ਜਰੂਰ ਦੇਖਿਓ ਮੇਰੇ ਜੀ ਕਾ ਖਾਲਸਾ ਵਾਹ ਰੋ ਜੀ ਕੀ ਫਤਿਹ ਸਵਾਪ ਤੇ ਸਾਧ ਸੰਗਤ ਜੀਓ ਇਹ ਮੇਰੀ 3-6 ਮਹੀਨਿਆਂ ਤੋਂ ਬਿਮਾਰਪਈ ਹੋਈ ਆ ਟੀਵੀ ਦੇ ਰੋਗ ਤੋਂ ਪ੍ਰਭਾਵਿਤ ਆ ਮਨੂੰ ਜਨੀ ਵੀ ਮੇਰੇ ਧੀ ਲਈ ਮਲਾਕੀ ਤਜਾਵੇ ਚੰਗਾ ਮੈਂ ਧੀ ਨੂੰ ਆਪਣੇ ਲਾਜੀ ਬਾਈ ਦੇਖਣੀ ਚਾਹੁੰਦਾ ਹਾਂ ਪਿਆਰੀ ਸਾਧ ਸੰਗਤ ਜੀਓ ਮੇਰੀ ਧੀ ਮੇਰਾ ਪੁੱਤ ਵੀ ਹੈ ਨਹੀਂ ਹੈ ਮੇਰੇ ਸਿਰ ਤੇ ਤੇ ਮੈਂ ਕਿਰਾਏ ਤੇ ਘਰ ਤੇ ਰਹਿ ਰਿਹਾ ਹਾਂ ਮੇਰੀ ਨਾਲ ਦੀ ਪੂਰੀ ਹੋ ਚੁੱਕੀ ਆ ਮੈਂ ਜੋਨ ਕਿਉਂ ਸੀ ਆ ਮੈਂ ਇਹ ਸੇਵਾ ਕਰ ਰਿਹਾ 6 ਮਹੀਨੇ ਤੋਂ ਮੈਂ ਘਰ ਬਾਹਰ ਤੋਂ ਹੀ ਬੈਠਿਆ ਰੂੜੀ ਦੇ ਲੋਕਾਂ ਕੋਲੋਂ ਖਾ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਅੱਜ ਜੋ ਤੁਹਾਨੂੰ ਅਸੀਂ ਪਰਿਵਾਰ ਮਲਾਉਣ ਲੱਗੇ ਆ ਨਾ ਬਹੁਤ ਲੋੜਵੰਦ ਪਰਿਵਾਰ ਆ ਹੱਦ ਤੋਂ ਜ਼ਿਆਦਾ ਜਿਹਨੂੰ ਕਹਿੰਦੇ ਆ ਇਹ ਬਾਪੂ ਜੀ ਆ ਬਾਪੂ ਜੀ ਕੀ ਨਾਂ ਤੁਹਾਡਾ ਦਵਿੰਦਰ ਸਿੰਘ ਚਗਾਵਾ ਪਿੰਡ ਦਵਿੰਦਰ ਸਿੰਘ ਬਾਪੂ ਜੀ ਦਾ ਨਾਮ ਆ ਚਗਾਵਾ ਪਿੰਡ ਆ ਜੀ ਇਹਨਾਂ ਦਾ ਅੰਮ੍ਰਿਤਸਰ ਜ਼ਿਲ੍ਹੇ ਚ ਇਹਨਾਂ ਦੀ ਇੱਕ ਧੀ ਆ 18 ਸਾਲਾਂ ਦੀ ਆ ਇਹਨਾਂ ਨੂੰ ਟੀਵੀ ਹੋ ਗਈ ਆ ਮੜਾ ਲਿਆਈ ਕੈਮਰਾ ਅੱਗੇ ਬਾਹੂ ਬਹੁਤ ਕਮਜ਼ੋਰ ਆ ਬਹੁਤ ਇਹਨਾਂ ਨੂੰ ਅਸਲ ਚ ਇਹਨਾਂ ਨੂੰ ਲੋੜ ਆ ਸੇਵਾ ਦੀ ਕਿਉਂਕਿ ਬਾਪੂ ਜੀ ਦਾ ਬੇਟਾ ਵੀ ਹੈ ਨਹੀਂ ਕੋਈ ਤੇ ਘਰ ਵਾਲੀ ਦੀ ਵੀ ਮੌਤ ਹੋ ਗਈ ਆ ਤੇ ਬਾਪੂ ਜੀ ਕੌਣ-ਕੌਣ ਆ ਪਰਿਵਾਰ ਚ ਇਸ ਟਾਈਮ ਤੁਸੀਂ ਆਪ ਦੱਸੋ ਸੰਗਤ ਨੂੰ ਅਈ ਤੁਹਾਨੂੰ ਪਰ ਇੰਨੀ ਨਾ ਆਵਾ ਭਾਈ ਲੈ ਇਹ ਮੋਤ ਬੋਤੋ ਮੇਰਾ ਪੂਰਾ ਰਣਾਲੀ ਪੂਰੀ ਹੋ ਗਈ ਹੈ 7 ਮਹੀਨੇ ਹੋ ਗਏ 11 ਮਹੀਨੇ ਹੋ ਗਏ ਨਾਲ ਜੂ ਪਰੀ ਉਹਨੂੰ ਕਾਕਾ 1.5 ਸਾਲ ਹੋ ਗਿਆ ਤੇ ਮੈਂ ਅਜੇ ਇਹ ਧੀ ਹੈਗੇ ਸਿਰਫ ਕੰਮ ਕਰ ਕੋਈ ਨਹੀਂ ਹੈਗਾ ਇਹ ਕੋ ਰੋਟੀ ਮੈਂ ਕੇਕ ਕੋ ਪਕਾ ਕੇ ਰੋਟੀ ਖਵਾ ਲ ਕੇ ਕਦੀ ਕੇ ਕਰੋਗੇ ਜੀ ਕੇ ਕਰੋ ਰੋਟੀ ਵੀ ਮੰਗੇ ਖਾਣੇ ਆ ਤੇ ਚਾਹ ਬਣੀ ਆ ਬਣਾ ਕੇ ਪੀਨੇ ਆ ਇਹ ਕੋਈ ਦਰਦੂਲਾ ਖਾਨੇ ਦੇ ਇਹ ਮੇਰੀ ਚੀਜ਼ ਹੈ ਮੈਂ ਕੋਡ ਨੂੰ ਨਵਾਉਣਾ ਚਾਹਣਾ ਜਿਹੜਾ ਵੀ ਕੰਮ ਕਰਨਾ ਮੈਂ ਆਪਣੇ ਠੀਕ ਕਰਨਾ ਅਸਾਂ ਮਤਲਬ ਤੁਹਾਨੂੰ ਆਪ ਹੀ ਬੇਟੀ ਆਪਣੀ ਨਵਾਉਂਦੇ ਪਾਉਂਦੇ ਤੁਸੀਂ ਵੀ ਤੁਹਾਨੂੰ ਪੋਣੇ ਮੈਂ ਤੈਨੂੰ ਮਾਣ ਚੀਜ਼ ਨਵਾ ਪਿਆ ਲੰਮੇ ਫੋਣਾਂ ਦਵਾਈ ਹੋਣੀ ਜਿੱਥੇ ਵੀ ਜਾ ਮੈਂ ਆਪ ਲੈ ਕੇ ਜਾਣਾ ਆਪ ਲੈ ਕੇ ਆਉਣਾ ਤੇ ਘਰੋਂ ਬਾਹਰ ਨਹੀਂ ਜਾਣਾ ਮੈਂ 6-6 ਮਹੀਨੇ ਹੋ ਗਏ ਮੈਨੂੰ ਮੰंजे ਦੇ ਦੋਵੇਂ ਦੀ ਦੋਵੇਂ ਠੀਕ ਦੇ ਰੈਡੀ ਇਹ ਮੇਰੀ ਮੈਲਾ ਰੈਡੀ ਆ ਆਪਾਂ ਪਿਓ ਦੀ ਧੋਮੇ ਤੇ ਮੰਜੇ ਤੇ ਰਹੇ ਆ ਅੱਛਾ ਇਸੇ ਮੰਜੇ ਦੇ 6 ਮਹੀਨੇ ਹੋ ਗਏ ਸਾਨੂੰ ਤੇ ਮੇਰੀ ਆਜੋ ਕੇ ਬੇਜ਼ੀਏ ਮੇਰੀ ਧੀ ਨੂੰ ਰਾਜ਼ੀ ਕੀਤਾ ਜਾਵੇ ਮੈਂ ਸਾਰੀ ਉਮਰ ਸਾਨੇ ਪੁੱਲਾਗਾ ਜਿਹੜੇ ਵੀ ਹਸਤਾਜ ਦਾਖਲ ਹੋਣਾ ਅਹੀਂ ਨੂੰ ਤਿਆਰ ਆ ਸਾਡੀ ਰਾਜ਼ੀ ਕੀਤਾ ਜਾਵੇ ਸੰਗਤਾਂ ਵੀ ਇਹ ਮੰਗਿਆ ਕਿ ਜਿਹੜੀ ਮੇਧੀ ਆ ਇਹ ਰਾਜ਼ੀ ਕੀਤੀ ਜਾਵੇ ਬਸ ਡਾਕਟਰਾਂ ਕੋ ਵੀ ਇਹ ਮੇਰੀ ਮੰਗਿਆ ਕਿ ਮੈਂ ਚਾਹੇ ਜਦੋਂ ਮੈਂ ਆਪਾਂ ਸਿਰ ਤੋਂ ਆ ਕੇ ਫਰਾਂ ਦਾ ਸਾਰੀ ਮਸਾਂ ਪੁੱਲਾਗਾ ਮੇਧੀ ਰਾਜੀ ਹੋਏ ਮੈਨੂੰ ਕੋਈ ਪੈਸੇ ਲੂਣੇਗੀ ਕੋ ਰੇਪਰੇਸ਼ਨ ਪਰਮਾਤਮਾ ਦਿੱਤਾ ਅਥਾ ਨਹੀਂ ਮਿਲਿਆ ਪਰ ਜੇ ਧੀਏ ਨੂੰ ਕੋਈ ਹੋਗਾ ਤਾਂ ਮੈਂ ਕੋਈ ਗੱਜਾ ਮੰਗਾ ਮਤੇ ਜਿਹੜੋ ਦੇ ਵੀ ਨਹੀਂ ਬਾਬਾ ਜੀ ਭਾਵਕ ਨਹੀਂ ਹੋਣਾ ਕੋਈ ਗੱਲ ਨਹੀਂ ਠੀਕ ਆ ਜੀ ਦੋਸਤੋ ਬਾਬਾ ਵੀ ਭਾਵਕ ਹੋ ਗਿਆ ਤੇ ਬੇਟੀ ਵੀ ਇਮੋਸ਼ਨਲ ਆ ਪੁੱਤ ਟੈਨਸ਼ਨ ਨਹੀਂ ਲੈਣੀ ਠੀਕ ਆ ਜਿਆਦਾ ਟੈਨਸ਼ਨ ਲਏਗੀ ਤੇ ਜਿਆਦਾ ਰੋਏਗੀ ਜਿਆਦਾ ਮੁਸ਼ਕਲ ਆਏਗੀ ਜਿਆਦਾ ਕਮਜ਼ੋਰ ਹੋਏਗੀ ਫਿਰ ਕੀ ਕਰਨਗੀ ਫਿਕਰ ਨਹੀਂ ਕਰਨਾ ਪਰਮਾਤਮਾ ਬੈਠਾ ਉਹਨੇ ਹੀ ਸਾਰਾ ਕੁਝ ਦੇਖਣਾ ਉਹਨੇ ਇਲਾਜ ਕਰਾਉਣਾ ਤੁਹਾਡਾ ਵੀ ਠੀਕ ਹੈ ਵਾਹਿਗੁਰੂ ਕਿਰਪਾ ਕਰੇਗਾ ਸੰਗਤ ਜੀ इमोशनल ਹੋ ਗਏ ਆ ਤੇ ਸਾਡਾ ਵੀ ਮਨ ਬੜਾ ਖਰਾਬ ਹੋਣ ਰਿਹਾ ਅਸੀਂ ਚਾਹੁੰਦੇ ਆ ਕਿ ਤਿਲ ਫੁੱਲ ਦਾ ਸੰਬੰਧ 100 200 500 1000 ਜਿੰਨਾ ਵੀ ਕਿਰਕੋ ਸਰਦਾ ਇਹ ਪਰਿਵਾਰ ਦੇ ਲੇਖੇ ਲਾਇਆ ਜਾਵੇ ਕਿਉਂਕਿ ਇਲਾਜ ਲੰਮਾ ਆ ਕਮਜ਼ੋਰੀ ਇੰਨੀ ਜ਼ਿਆਦਾ ਕੋਈ ਹਿਸਾਬ ਨਹੀਂ ਪਤਾ ਨਹੀਂ ਟ੍ਰੀਟਮੈਂਟ ਕਿੰਨਾ ਚੱਲਣਾ ਮਹੀਨਾ 10 ਮਹੀਨੇ ਸਾਲ 2 ਸਾਲ ਪਤਾ ਨਹੀਂ ਲੱਗਣਾ ਤੇ ਅਸੀਂ ਚਾਹੁੰਦੇ ਆ ਕਿ ਸਾਰੇ ਵੀਰ ਭਰਾਵਾਲ ਮਿਲ ਕੇ ਤੇ ਭੈਣ ਦੀ ਸੇਵਾ ਕਰੀਏ ਇਹ ਭੈਣ ਨੂੰ ਅਸੀਂ ਦਾਖਲ ਕਰਾਉਣ ਲੱਗੇ ਆ ਹਸਪਤਾਲ ਤੇ ਤੁਸੀਂ ਸਾਰੇ ਰਲ ਮਿਲ ਕੇ ਸਾਥ ਦਿਓ ਅੱਜ ਅਸੀਂ ਜਾਂ ਕੱਲ ਅਸੀਂ ਇਹਨਾਂ ਨੂੰ ਲੈ ਕੇ ਜਾਵਾਂਗੇ ਤੇ ਦਾਖਲ ਕਰਾ ਦਾਂਗੇ ਹਸਪਤਾਲ ਠੀਕ ਹੈ ਬਾਬਾ ਜੀ ਦਾਖਲ ਕਰਾ ਦਿੰਨੇ ਹਸਪਤਾਲ ਤੇ ਬਾਕੀ ਲਾ ਸ਼ੁਰੂ ਹੋ ਜਾਂਦਾ ਬਾਕੀ ਪਰਮਾਤਮਾ ਤੇ ਉਹ ਸੰਗਤ ਬੈਠੀ ਹੈ ਉਹ ਰੰਗ ਉਹਨਾਂ ਨੇ ਕਰਨਾ ਸਾਰਾ ਬਸ ਬਸ ਬਾਕੀ ਹੁਕਮ ਆ ਉਹ ਅੱਜ ਘਰ ਤੇ ਨਹੀਂ ਹੋਈ ਸਭ ਕੁਝ ਮਾਰ ਬਿਲਕੁਲ ਜੀ ਬਿਲਕੁਲ ਤੇ ਗੁਰਸਿੱਖ ਪਰਿਵਾਰ ਆ ਸਭ ਤੋਂ ਪਹਿਲਾਂ ਤੇ ਅਸੀਂ ਆਪਣੇ ਗੁਰਸਿੱਖ ਪਰਿਵਾਰਾਂ ਨੂੰ ਸੰਭਾਲੀਏ